ਦੇਖੋ ਜੀ, ਮੈਂ ਤਾਂ ਕਿਸੇ ਰੂਮ ਦੇ ਵਿੱਚ ਬੈਠਾ ਸੀ ਤੇ ਮੈਨੂੰ ਫੋਨ ਆਉਂਦਾ, ਕੋਈ ਕੈਲਗਰੀ ਤੋਂ ਕਰ ਰਿਹਾ, ਕੋਈ ਅਮਰੀਕਾ ਤੋਂ ਕਰ ਰਿਹਾ, ਕੋਈ ਇੰਗਲੈਂਡ ਤੋਂ ਕਾਲ ਆਈ ਜੀ, ਉਹਨਾਂ ਨੇ ਤੁਹਾਡੀ ਫੇਸਬੁੱਕ ਤੇ ਫੋਟੋ ਸ਼ੇਅਰ ਕੀਤੀ ਹੈ, ਕੋਈ ਕਹਿ ਰਿਹਾ ਤੁਹਾਡੀ ਇੰਸਟਾ ਤੇ ਫੋਟੋ ਸ਼ੇਅਰ ਕੀਤੀ ਹੈ, ਜਸਟਿਨ ਟਰੂਡੋ ਖੁਦ ਕਰ ਰਿਹਾ ਆਪਣੀ ਆਈਡੀ ਤੋਂ, ਤੇ ਕੋਈ ਕਹਿ ਰਿਹਾ ਜੀ ਉਹਨਾਂ ਨੇ ਆਪਣੀ ਫੇਸਬੁੱਕ ਤੋਂ, ਟਵਿੱਟਰ ਤੋਂ, ਇੰਸਟਾ ਤੋਂ, ਸਾਰੇ ਵੀ ਆਈਡੀਆਂ ਤੋਂ ਉਹਨਾਂ ਨੇ ਮੇਰੇ ਨਾਲ ਜਦੋਂ ਫੋਟੋ ਸ਼ੇਅਰ ਕੀਤੀ ਤੇ ਪੂਰੀ ਦੁਨੀਆ ਦੇ ਵਿੱਚ ਮੈਨੂੰ ਆਪਣੇ ਨਾਮ ਦੇ ਨਾਲੋਂ ਜ਼ਿਆਦਾ ਇਸ ਦਸਤਾਰ ਦੀ ਸ਼ਾਨ ਵੱਧਦੀ ਨਜ਼ਰ ਆਈ ਕਿ ਸਿੱਖਾਂ ਦਾ ਨਾਮ ਜਿਹੜਾ ਇੱਕ ਦਸਤਾਰਧਾਰੀ ਸਾਬਤ ਸੂਰਤ ਇਨਸਾਨ ਦਾ ਜਿਹੜਾ ਚਿਹਰਾ ਦੁਨੀਆ ਨੂੰ ਪਤਾ ਲੱਗੇ ਕਿ ਸਿੱਖ ਜਿਹੜੇ ਹੁੰਦੇ ਆ ਇਸ ਤਰ੍ਹਾਂ ਹੀ ਨਹੀਂ ਹੁੰਦੇ, ਇਹ ਗੁਰੂ ਸਾਹਿਬ ਦੀ ਦਾਤ ਹੈਗੀ ਹੈ। ਤੇ ਉਹਨੇ ਵੀ ਮਾਣ ਮਹਿਸੂਸ ਕੀਤਾ ਜਸਟਿਨ ਟਰੂਡੋ ਸਾਹਿਬ ਨੇ ਕਿ ਵੀ ਇੱਕ ਸਿੱਖ ਆਰਟਿਸਟ ਦੇ ਨਾਲ ਮੈਂ ਮਿਲਿਆ।
ਅ, ਗੁਰਪ੍ਰੀਤ, ਅ, ਕ- ਅੱਗੇ ਤੁਹਾਡਾ ਕੀ ਫਿਊਚਰ ਪਲੈਨਿੰਗ ਕੀ ਨੇ? ਕਿਉਂਕਿ ਦੋ ਸਾਲ ਬਾਅਦ ਤੁਸੀਂ ਅ, ਇੰਡੀਆ ਵਾਪਸ ਪਹੁੰਚੇ ਹੋ, ਇਸ ਤੋਂ ਬਾਅਦ ਫਿਊਚਰ ਪਲੈਨਿੰਗ ਕੀ ਨੇ? ਕੀ ਅੱਗੇ ਹੋਰ ਜਿਹੜਾ ਤੁਹਾਡਾ ਆਰਟ ਜਿਹੜਾ ਹੈ, ਕੀ ਤੁਸੀਂ ਬਣਾਉਣ ਜਾ ਰਹੇ ਹੋ? ਬੇਸ਼ੱਕ ਆਸਟ੍ਰੇਲੀਆ ਚ ਵਿੱਚ ਤੁਸੀਂ ਉਨ- ਉਹ ਜਿਹੜਾ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਡਲ ਬਣਾਇਆ, ਲੋਕਾਂ ਨੇ ਬਹੁਤ ਪਸੰਦ ਕੀਤਾ, ਬਹੁਤ ਸਾਰੇ ਲੋਕ ਜਿਹੜੇ ਸੀਗੇ ਉਹ ਚੀਜ਼ ਨੂੰ ਵੇਖਣਾ ਵੀ ਚਾਹੁੰਦੇ ਸਨ। ਹੁਣ ਅਪਕਮਿੰਗ ਪਲਾਨ ਕੀ ਨੇ ਤੁਹਾਡੇ ਔਰ ਕੀ ਤੁਸੀਂ ਚਾਹੁੰਦੇ ਹੋ ਕਿ ਕੀ ਕੀ ਜਿਹੜੀਆਂ ਚੀਜ਼ਾਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ?
ਅਪਕਮਿੰਗ ਜਿਹੜਾ ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਕੈਨੇਡੀਅਨ ਤੇ ਆਸਟ੍ਰੇਲੀਅਨ ਗਵਰਨਮੈਂਟ ਦੇ ਨਾਲ ਮਿਲ ਕੇ ਕੋਈ ਬੜੀ ਜਲਦੀ ਉੱਥੋਂ ਦੇ ਮਿਊਜ਼ੀਅਮਸ ਲਈ ਆਰਟ ਵਰਕ ਸ਼ੁਰੂ ਕਰ ਰਹੇ ਹਾਂ, ਤੇ ਉਸ ਤੋਂ ਇਲਾਵਾ ਦੋ ਤਿੰਨ ਕੰਟਰੀਜ਼ ਹੋਰ ਨੇ ਜਿ- ਜਿਹਦੇ ਲਈ ਕਿ ਸਿੱਖ ਇਤਿਹਾਸ ਦਾ ਨਾਲ ਜੁੜੇ ਕਾਫੀ ਸਾਰੇ ਮਾਡਲ ਜੋ ਲੈ ਕੇ ਆ ਰਹੇ ਹਾਂ। ਨਵੇਂ ਮਿਊਜ਼ੀਅਮਸ ਤਿਆਰ ਹੋ ਰਹੇ ਨੇ ਕੁਝ ਕੰਟਰੀਆਂ ਨੇ, ਤੇ ਉਹਨਾਂ ਤੇ ਵੀ ਅਸੀਂ ਬੜੀ ਜਲਦੀ ਵਰਕ ਸਟਾਰਟ ਕਰ ਰਹੇ ਹਾਂ, ਤੇ ਉਹ ਵੀ ਜਿਵੇਂ ਜਿਵੇਂ ਤਿਆਰ ਹੁੰਦੇ ਰਹਿਣਗੇ ਤੁਹਾਨੂੰ ਦੱਸਾਂਗੇ। ਦੋ ਤਿੰਨ ਅਲੱਗ-ਅਲੱਗ ਕੰਟਰੀਆਂ ਮੈਂ ਤੁਹਾਨੂੰ ਨਾਮ ਲੈ ਦਿੰਦਾ, ਫਿਲੀਪੀਨ ਦੇ ਵਿੱਚ ਗੱਲ ਚੱਲ ਰਹੀ ਹੈ ਮੇਰੀ, ਹੋਰ ਸਪੇਨ ਦੇ ਵਿੱਚ, ਅਮਰੀਕਾ ਦੇ ਵਿੱਚ ਮਿਊਜ਼ੀਅਮ ਬਣਨ ਜਾ ਰਹੇ ਹੈ। ਤਾਂ ਗੁਰੂ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਕਲਾ ਬਖਸ਼ੀ ਹੈ, ਉਹ ਜਿੱਥੇ ਜਿੱਥੇ ਹੁਕਮ ਕਰਨਗੇ ਆਸ਼ੀਰਵਾਦ ਦੇਈ ਜਾਣਗੇ, ਜਾਈ ਜਾਵਾਂਗੇ।
ਅ, ਸਵਾਲ ਤੇ ਕੌੜਾ ਹੈ ਲੇਕਿਨ ਪੁੱਛਣਾ ਵੀ ਬੜਾ ਜ਼ਰੂਰੀ ਆ। ਜਿਸ ਤਰ੍ਹਾਂ ਉੱਥੇ ਪਿਆਰ ਮਿਲ ਰਿਹਾ, ਕੀ ਸੋਚਿਆ ਸੀਗਾ ਕਿ ਹਿੰਦੁਸਤਾਨ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਪਿਆਰ ਮਿਲਿਆ?
ਉਹ ਤਾਂ ਮੇਰੇ ਖਿਆਲ ਨਾਲ ਤੁਸੀਂ ਵੀ ਵਧੀਆ ਜਾਣਦੇ ਹੋ, ਕਿਉਂਕਿ ਇੱਥੇ ਤਕਰੀਬਨ ਬਾਈ ਸਾਲ ਜਦੋਂ ਇਸ ਕਲਾ ਨਾਲ ਜੁੜੇ ਸੀਗੇ, ਬਾਈ ਸਾਲ ਕਲਾ ਨੂੰ ਹੋ ਗਏ ਸੀ ਕਰਦੇ ਨੂੰ ਗੁਰੂ ਰਾਮਦਾਸ ਦੀ ਨਗਰੀ 'ਚ। ਲੇਕਿਨ ਕਿਤੇ ਨਾ ਕਿਤੇ ਗੱਲ ਫੇਰ ਉਹੀ ਆ ਜਾਂਦੀ ਹੈ, ਗੱਲ ਤਾਂ ਕੌੜੀ ਹੈ ਪਰ ਕਰਨੀ ਜ਼ਰੂਰੀ ਹੁੰਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਟੈਲੈਂਟ ਦੀ ਕਮੀ ਨਹੀਂ ਹੈਗੀ। ਵੱਖ-ਵੱਖ ਕਲਾ ਨੂੰ ਕਰਨ ਵਾਲੇ ਕਲਾਕਾਰ ਨੇ, ਕੁਝ ਪੇਂਟਿੰਗ ਕਰਦੇ ਨੇ, ਕੋਈ ਅ, ਕੋਈ ਕੈਲੀਗ੍ਰਾਫੀ ਬਹੁਤ ਵਧੀਆ ਕਰਦੇ ਨੇ, ਕੋਈ ਇਤਿਹਾਸਕਾਰ ਨੇ, ਕੋਈ ਲਿਖਾਰੀ ਨੇ। ਉਹਨਾਂ ਕਲਾਕਾਰਾਂ ਦੀ ਇੰਨੀ ਸਾਰ ਨਹੀਂ ਲਈ ਜਾਂਦੀ। ਤੇ ਗੱਲ ਕਰੀਏ ਤੇ ਇੱਥੇ ਤਾਂ ਛੋਟੇ-ਮੋਟੇ ਐਮਐਲਏ ਨੂੰ ਵੀ ਮਿਲਣਾ ਬੜੀ ਵੱਡੀ ਗੱਲ ਗਿਣੀ ਜਾਂਦੀ ਹੈ, ਤੇ ਉੱਥੇ ਪਾਰਲੀਮੈਂਟਾਂ ਤੋਂ ਸੱਦੇ ਹੁੰਦੇ ਆ, ਫਰਕ ਤਾਂ ਬਹੁਤ ਜ਼ਿਆਦਾ ਹੈ। ਲੇਕਿਨ ਮੈਂ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਹ ਗੈਪ ਖਤਮ ਹੋਣਾ ਚਾਹੀਦਾ ਹੈ। ਕੋਈ ਵੀ ਕਲਾਕਾਰ, ਚੰਗਾ ਲਿਖਾਰੀ, ਚੰਗਾ ਪਲੇਅਰ, ਚੰਗਾ ਐਥਲੀਟ ਕੋਈ ਵੀ ਹੈਗਾ, ਉਹਦੀ ਉਸ ਹੁਨਰ ਨੂੰ ਮੁੱਲ ਪਾਓ। ਦੇਖੋ, ਮੈਂ ਕੋਈ ਬਹੁਤ ਪੜ੍ਹਿਆ ਲਿਖਿਆ ਇਨਸਾਨ ਨਹੀਂਗਾ, ਪਰ ਗੁਰੂ ਰਾਮਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਕਲਾ ਬਖਸ਼ੀ, ਕੈਨੇਡਾ ਸਰਕਾਰਾਂ ਨੇ ਸਾਨੂੰ ਡਾਇਰੈਕਟ ਪੀਆਰ ਦਿੱਤੀ, ਤੇ ਅੱਜ ਆਸਟ੍ਰੇਲੀਆ ਦੀਆਂ ਸਰਕਾਰਾਂ ਵੀ ਕਹਿੰਦੀਆਂ ਵੀ ਤੁਸੀਂ ਚਾਹੋ। ਮੈਂ ਪਹਿਲੀ ਵਾਰੀ ਦੁਨੀਆ ਦੇ ਵਿੱਚ ਸੁਣਿਆ, ਕਿਉਂਕਿ ਲੋਕ ਕਹਿੰਦੇ ਆਸਟ੍ਰੇਲੀਆ ਤਾਂ ਛੇਤੀ ਜੀ ਵੀਜ਼ਾ ਹੀ ਨਹੀਂ ਦਿੰਦੀ।
ਅੱਜ ਜਦੋਂ ਮੈਂ ਪਾਰਲੀਮੈਂਟ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਤੇ ਉਹਨਾਂ ਨੇ ਮਿਨਿਸਟਰਸ ਨੇ ਇੱਛਾ ਜਤਾਈ ਸੀ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਕੁਝ ਹੋਰ ਹੋਰ ਰੁਕੋ ਕੁਝ ਟਾਈਮ ਤੇ ਸਾਡੇ ਲਈ ਕੁਝ ਆਰਟ ਵਰਕ ਬਣਾ ਕੇ ਜਾਓ। ਤੇ ਇਹ ਮੇਰੇ ਲਈ ਨਹੀਂ, ਸਿਰਫ ਪੰਜਾਬ ਦੇ ਹਰ ਇੱਕ ਕਲਾਕਾਰ ਦੀ ਸਪੋਰਟ ਹੈ, ਇੱਕ ਇੱਕ ਉਹਨਾਂ ਦਾ ਹੌਸਲਾ ਅਫਜ਼ਾਈ ਵਾਲੀ ਚੀਜ਼ ਹੈ ਵੀ ਜੇ ਤੁਸੀਂ ਸੱਚੀ ਸੁੱਚੀ ਮਿਹਨਤ ਨਾਲ ਕਿਰਤ ਕਰਦੇ ਹੋ, ਬਿਨਾਂ ਕਿਸੇ ਦੀਆਂ ਕਾਪੀਆਂ ਮਾਰ ਕੇ, ਲੋਕ ਇੱਕ ਇੱਧਰੋਂ ਉੱਧਰੋਂ ਕਾਪੀ ਮਾਰ ਕੇ ਕਰਨਾ ਚਾਹੁੰਦੇ, ਤੁਸੀਂ ਆਪਣੀ Creation ਕਰੋ ਤੇ ਤੁਹਾਨੂੰ ਐਪਰੀਸ਼ੀਏਸ਼ਨ ਮਿਲਦੀ ਹੈ। ਪਰ ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਚੰਗੇ ਕਲਾਕਾਰਾਂ ਦੀ ਕਦਰ ਕਰਿਆ ਕਰੋ। ਹੋ ਸਕਦਾ ਹੈ ਚੰਗੀ ਅ, ਕਦਰ ਪਈ ਹੁੰਦੀ ਤੇ ਅੱਜ ਸਾਡੇ ਵਰਗਿਆਂ ਨੂੰ ਪੰਜਾਬ ਛੱਡ ਕੇ ਨਾ ਜਾਣਾ ਪੈਂਦਾ।